ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਗਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਵਿਖਾਉਣੀਆਂ। ਵੀਰ ਜੀ ਉਹਨਾਂ ਦਾ ਦੁੱਧ ਦਾ ਕੰਮ ਆ, ਘਰ ਦੇ ਪਸ਼ੂ ਆ ਜਿਹੜੇ ਰੱਖੇ ਵੀਰ ਜੀ ਉਹਨਾਂ ਨੇ ਆਪਣੇ। ਆ ਮੱਝਾਂ ਸਾਰੀਆਂ ਚਲੋ ਚੰਗੀਆਂ ਦੁੱਧ ਵਾਲੀਆਂ ਜਿਹੜੀਆਂ ਰੱਖੀਆਂ ਵਾ, ਬਾਕੀ ਵੀ ਚਲੋ ਆ ਮੱਝਾਂ ਜਿਹੜੀਆਂ ਘਰੇ ਆ ਸਾਰੀਆਂ ਦੁੱਧ ਵਾਲੀਆਂ ਹੀ ਆ, ਚੰਗੇ ਰਿਕਾਰਡ ਵਾਲੀਆਂ ਵਾ। ਤੇ ਇੱਕ ਤੇ ਆ ਬਿਲਕੁਲ ਤਾਜ਼ੀ ਸੂਈ ਮੱਝ ਆ, ਤੇ ਬਾਕੀ ਆ ਦੋ ਮੱਝਾਂ ਤੁਹਾਨੂੰ ਉਧਰੋਂ ਵੀ ਦਿਖਾਵਾਂਗੇ। ਤੇ ਬਾਕੀ ਇੱਥੇ ਆਓ, ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਪਸ਼ੂ ਦੀ ਆਪਣੀ ਇੱਥੋਂ ਹੀ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ ਜੀ?
ਠੀਕ ਠਾਕ ਜੀ। ਤੇ ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਗੁਰਮਨਦੀਪ ਹੈ ਜੀ ਮੇਰਾ, ਤੇ ਪਿੰਡ ਅਗਰਪੁਰਾ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ।
ਨੇੜੇ ਆਪਣੇ ਦਾਲਮ ਨੰਗਲ ਇੱਥੋਂ 3 ਕਿਲੋਮੀਟਰ।
ਦਾਲਮ ਨੰਗਲ ਲਾਗੇ ਆ ਹਨਾ?
ਹਾਂਜੀ ਹਾਂਜੀ।
ਠੀਕ ਹੈ। ਫੋਨ ਨੰਬਰ ਹੀ ਬੋਲ ਦਿਓ।
81466 47971।
ਤੇ ਆਪਾਂ ਨੂੰ ਧਿਆਨਪੁਰ ਵੀ ਲਾਗੇ ਹੀ ਹੈ ਇੱਥੋਂ।
ਧਿਆਨਪੁਰ ਵੀ ਲਾਗੇ ਇੱਥੋਂ 5 ਕਿਲੋ 4 ਕਿਲੋਮੀਟਰ ਹੈ।
ਤੇ ਕੋਈ 15 ਕੁ ਕਿਲੋਮੀਟਰ ਬਟਾਲਾ ਹੋਣਾ ਵਾ ਹਨਾ?
16 ਕਿਲੋਮੀਟਰ ਬਟਾਲਾ ਜੀ।
ਠੀਕ ਹੈ ਜੀ।
16 ਕਿਲੋਮੀਟਰ, ਹਾਂਜੀ।
ਤੇ ਘਰ ਦੇ ਪਸ਼ੂ ਫਿਰ ਆਪਣੇ?
ਘਰ ਦੇ ਪਸ਼ੂ ਆ ਵੀਰ ਜੀ, ਘਰ ਦੇ।
ਇਹ ਕਿਉਂ ਵੇਚ ਦੇਣੀਆਂ ਵਿੱਚੋਂ?
ਡਿਊਟੀ ਤੇ ਭਾਈ ਮੁਲਾਜ਼ਮ ਜੀ ਮੈਂ, ਤੇ ਨਹੀਂ ਫਿਰ ਸਾਂਭੇ ਨਹੀਂ ਜਾਂਦੇ, ਹੁਣ ਸਿਆਲ ਆ ਗਿਆ ਤੁਹਾਨੂੰ ਪਤਾ ਹੀ।
ਅੱਛਾ। ਅੱਛਾ, ਆਪ ਤੁਸੀਂ ਮੁਲਾਜ਼ਮ ਜੇ ਹਨਾ, ਡਿਊਟੀ ਕਰਦੇ ਜੇ, ਬਟਾਲੇ ਹੁੰਦੀ ਤੁਹਾਡੀ ਡਿਊਟੀ ਹੈ ਨਾ ਪੁਲਿਸ ਦੇ ਵਿੱਚ।
ਹਾਂਜੀ ਮੁਲਾਜ਼ਮ, ਹਾਂਜੀ ਹਾਂਜੀ ਹਾਂਜੀ, ਬਟਾਲੇ
ਤੇ ਚਲੋ ਮੱਝਾਂ ਵਿੱਚੋਂ ਕੁਛ ਵੇਚ ਦੇਣੀਆਂ। ਇਹ ਆ ਵੀ ਚਲੋ ਇੱਥੋਂ ਤੁਸੀਂ ਰੋਜ਼ ਅਪ ਡਾਊਨ ਕਰਨਾ ਤੇ ਫਿਰ ਮੁਸ਼ਕਲ ਹੋ ਜਾਂਦਾ ਪਸ਼ੂ ਵੀ ਨਾ।
ਬਿਲਕੁਲ ਜੀ ਬਿਲਕੁਲ। ਲੇਬਰ ਦਾ ਬੰਦਾ ਭਾਜੀ ਮਿਲਦਾ ਨਹੀਂ ਆ, ਲੇਬਰ ਦੇ ਕਰਕੇ ਔਖਾ ਹੋ ਜਾਂਦਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਠੀਕ ਆ। ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਵੱਡੀ ਮੱਝ ਆ, ਇਹ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ, ਇਹ ਤੋਂ ਕਰ ਲੈਣੀ ਜੀ।
ਤਾਜ਼ੀ ਸੂਈ ਜਾਪਦੀ ਜੇ, ਕੱਲ ਦੀ ਸੂਈ ਜੇ।
ਇਹ ਕੱਲ ਸੂਈ ਹੈ ਭਾਜੀ।
ਤੇ ਆਹ ਬੱਚਾ ਜੇ, ਆਹ ਬੱਚਾ ਜੇ ਦਾ ਕੱਟੀ ਆ ਇਹਦੇ ਮਗਰ, ਤੇ ਪੂਰੀ ਤਗੜੀ ਆ ਮੱਝ।
ਹਾਂਜੀ ਹਾਂਜੀ, ਲੈ ਕੇ ਖਾਲੀ ਕਰ ਦਿੱਤੀ ਹੈ ਜੀ, ਬੱਚਾ ਜੀ। ਹਾਂ, ਕੱਟੀ ਇਹਦੇ ਮਗਰ ਦੀ। ਹਾਂਜੀ ਹਾਂਜੀ ਹਾਂਜੀ, ਇਹ ਹਰਿਆਣੇ ਦੀ ਹੈ ਜੀ, ਪਿਛਲੇ ਸੂਏ ਲਿਆਂਦੀ ਸੀ।
ਪਿਛਲੇ ਸੂਏ ਕਹਿੰਦੇ ਵੀ ਉੱਧਰੋਂ ਲਿਆਂਦੀ ਸੀ।
ਹਾਂਜੀ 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 ਹਾਂਜੀ,
ਸ਼ੌਂਕ ਨਾਲ ਪਸ਼ੂ ਰੱਖੇ ਸਾਰੇ। ਤੇ ਹੁਣ ਤੇ ਚਲੋ ਚਵਾਈ ਕਹਿੰਦੇ ਕਾਫੀ ਕਰਤੀ ਸੀ ਸਵੇਰੇ, ਤੇ ਨਾਲੇ ਅਜੇ ਟਾਈਮ ਦੁਪਹਿਰ ਦਾ ਵਾ। ਤੇ ਪੂਰੀਆਂ ਵੱਡੀਆਂ ਮੱਝਾਂ ਜੇ, ਹਾਥੀ ਵਰਗੀ ਮੱਝ ਆ ਜਿਹੜੀ ਇਕੱਲੀ,
ਖਾਲੀ ਕੀਤੀ ਹੈ ਜੀ ਇਹਨੇ। ਹਾਂਜੀ ਹਾਂਜੀ,
ਤੇ ਬਿਲਕੁਲ ਗੋਲ ਸਿੰਗ ਦੀ ਆ, ਚੰਗੇ ਰਿਕਾਰਡ ਵਾਲੀ ਆ ਜਿਹੜੀ। ਜੇ ਕਿਸੇ ਨੇ ਸ਼ੌਂਕ ਨਾਲ ਵੱਡੀ ਮੱਝ ਘਰੇ ਰੱਖਣੀ। ਇੱਕ ਵਾਰੀ ਫੇਰ ਘੁਮਾ ਦੋ ਵੀਰ ਜੀ ਇੱਧਰ ਨੂੰ।
ਇਹ ਵੀ ਕਹਿੰਦੇ ਬਰੀਡਿੰਗ ਕਰਨੀ ਹੋਵੇ ਤਾਂ ਬਰੀਡਿੰਗ ਵਾਸਤੇ ਵਧੀਆ ਮਹੀਂ।
ਹਾਂਜੀ, ਮੱਝਾਂ ਚਲੋ ਸਾਰੀਆਂ ਵੀਰ ਜੀ ਉਹਨਾਂ ਨੇ ਘਰੇ ਚੰਗੀਆਂ ਹੀ ਰੱਖੀਆਂ ਵਾ, ਹਲਕੀ ਮੱਝ ਚਲੋ ਕੋਈ ਵੀ ਨਹੀਂ ਆ।
ਹਾਂਜੀ ਹਾਂਜੀ, ਆ ਪੁੱਤ, ਇਹ ਮਹੀਂ ਨੂੰ ਭੰਨ ਭੁੰਨ ਲੱਗੀ ਜੇ, ਕੱਲ ਇਹ ਸੂਈ ਜੇ।
ਹਾਂਜੀ,
ਹਾਂਜੀ
ਅੱਜ ਲੈ ਆਓ ਜੀ, ਲੈ ਜਾ ਬੰਦ।
ਬੰਦ ਨੇ ਬਾਹਰ ਹੀ।
ਬਾਕੀ ਥੱਲੇ ਉਹ ਤਰ੍ਹਾਂ ਚੰਗੀ ਖੁੱਲੀ ਆ, ਹੁਣ ਤੇ ਚਲੋ ਚਵਾਈ ਇਹਦੀ ਫਿਰ ਕੀਤੀ ਆ ਉਸ ਹਿਸਾਬ ਨਾਲ।
ਪਿਛਲੇ ਸੂਏ ਭਾਈ 16-17 ਲੀਟਰ ਦੁੱਧ ਚੋਇਆ ਇਹਦਾ।
ਤੇ ਕਰੀਏ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਪੀੜੀ ਦੇ ਤਾਵਿਆਂ ਵਰਗੇ ਥਣ ਲੱਗੇ ਆ ਜੀ ਗੇਟ ਗੇਟ ਤੇ।
ਤੇ ਮਿਲਕ ਵੇਨ ਵੀ ਚੰਗੀ ਮੋਟੀ ਗਾਵਾਂ ਵਰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਚੰਗਾ ਹੈ। ਤੇ ਪਿਛਲੇ ਸੂਏ ਵੀਰ ਜੀ ਕਿੰਨਾ ਕੁ ਦੁੱਧ ਚੋਇਆ ਇਹਦੇ ਕੋਲੋਂ?
ਇਹਦੇ ਕੋਲੋਂ ਚੋਇਆ ਬਾਈ 16-17 ਲੀਟਰ ਦੁੱਧ ਮੈਂ।
ਅੱਛਾ, 16-17 ਲੀਟਰ ਹੱਥੀਂ ਚੋਇਆ ਦੁੱਧ।
ਹਾਂਜੀ ਹਾਂਜੀ, ਸੱਤੀ ਚੋਇਆ ਜੀ, ਚੋਇਆ ਜੀ।
ਠੀਕ ਹੈ ਜੀ। ਐਰਕੀ ਕਿੰਨਾ ਕੁ ਭਰੀ ਜਾਊਗੀ?
ਯਾਰ ਉਮੀਦ ਤੇ 18 ਦੀ ਹੈ ਜੀ, 18 19 ਕਰੂਗੀ ਜੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਦਾ ਫੋਨ ਤੇ ਕਰ ਲਾਂਗੇ, ਫੋਨ ਤੇ।
ਅੱਛਾ, ਇਹਦਾ ਫੋਨ ਤੇ ਕਰ ਲਾਂਗੇ, ਬਾਕੀ ਦੱਸ ਦਾਂਗੇ, ਬਾਕੀ ਦੱਸ ਦਿੰਦੇ ਹਨਾ।
ਹਾਂਜੀ ਹਾਂਜੀ, ਉਹ ਦੋਵਾਂ ਮਈਆਂ ਦਾ ਦੱਸ ਦਾਂਗੇ, ਇਹਦਾ ਫੋਨ ਤੇ ਕਰ।
ਤੇ ਇਹਦਾ ਫੋਨ ਤੇ ਕਰ ਲਾਂਗੇ, ਬਾਕੀ ਚਲੋ ਕੋਈ ਵੀਰ ਫੋਨ ਲਾ ਕੇ ਪੁੱਛ ਲਏ।
ਹਾਂਜੀ ਹਾਂਜੀ, ਫੋਨ ਲਾ ਕੇ ਕੋਈ ਇੱਥੇ ਆ ਜੇ, ਘਰੇ ਆਣ ਕੇ ਵੇਖ ਲੈ ਜੀ ਵੀਰ।
ਤੇ ਬਾਕੀ ਪਹਿਲਾਂ ਅੱਖੀਂ ਆਣ ਕੇ ਵੇਖੇ ਮੱਝ ਇੱਕ ਵਾਰੀ ਤੇ ਫਿਰ ਸੌਦਾ ਕਰੇ।
ਬਾਕੀ ਮੈਂ ਕੱਲ ਸੂਈ ਆ ਭਾਜੀ, ਤੇ ਤੁਹਾਨੂੰ ਪਤਾ ਹੀ ਆ ਇਹਦੇ ਮੈਨੂੰ 10 ਦਿਨ ਲੱਗ ਜਾਣੇ ਦੁੱਧ ਸਟਾਰਟ ਹੁੰਦੇ ਆ, ਬੌਲਾ ਹੀ ਹੋਣਾ ਮਹਾਂ ਇਹਦੇ।
ਹਾਂਜੀ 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 ਹਾਂਜੀ, ਅਜੇ ਤਾਂ ਬੋਲੇ 'ਚ ਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਜਿਹੜੀ ਆਹ ਵਾਲੀ ਝੋਟੀ ਜੇ,
ਇਹ ਵੀਰ ਜੀ ਦੂਜਾ ਸੂਆ ਝੋਟੀ ਆ।
ਇਹ ਦੂਸਰਾ ਸੂਆ ਝੋਟੀ, ਬਿਲਕੁਲ ਗੋਲ ਸਿੰਗ ਦੀ ਝੋਟੀ ਆ, ਦੇਖ ਸਕਦੇ ਵੀ।
ਹਾਂਜੀ, ਇਹਦੇ ਕੋਲ 8 ਕਿਲੋ ਦੁੱਧ ਹੈ ਵੀਰ ਜੀ।
ਅੱਛਾ, 8 ਲੀਟਰ ਦਾ ਦੁੱਧ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਗਰ ਕੀ ਇਹਦੇ?
ਮਗਰ ਇਹਦੇ ਕੱਟਾ ਹੈ ਜੀ।
ਮਗਰ ਇਹਦੇ ਕੱਟਾ ਹੈ, ਕੱਟਾ ਤੁਹਾਨੂੰ ਦਿਖਾ ਦਿੰਦੇ ਹੁਣੇ।
ਹਾਂਜੀ ਹਾਂਜੀ
ਬਾਕੀ ਕੱਦ ਕਾਠ ਇਹਦਾ ਵੀ ਚਲੋ ਚੰਗਾ ਵਾ। ਬਾਕੀ ਟਾਈਮ ਹਲੇ ਦੁਪਹਿਰ ਦਾ ਵਾ।
ਹਾਂਜੀ ਹਾਂਜੀ।
ਹੁਣ ਲੈ ਜਾਓ ਵੀਰ ਜੀ ਇੱਕ ਵਾਰੀ ਉੱਥੋਂ ਘੁਮਾ ਲਿਓ ਸਕੂਟਰੀ ਲਾਗੋਂ, ਅੱਜ ਲੈ ਆਇਓ। ਤੇ ਬਿਲਕੁਲ ਗੋਲ ਸਿੰਗ ਦੀ ਹੈ ਵੀ। ਇੱਕ ਮਿੰਟ ਰੋਕੋ, ਇੱਥੋਂ ਚਿਹਰਾ ਦਿਖਾਈਏ ਇਹਦਾ। ਆਹ ਦੇਖ ਸਕਦੇ ਮੋਹਰਾ ਦੀ ਝੋਟੀ ਆ ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਲਓ ਪੁੱਤ,
ਆਹ ਦੇਖ ਸਕਦੇ ਜੀ। ਤੇ ਉਤਰਾ ਵੀਰ ਜੀ ਸਵੇਰ ਦੀ ਚਵਾਈ ਕਿੰਨੇ ਕੁ ਵਜੇ ਦੀ ਇਹਨਾਂ ਦੀ?
ਸਵੇਰੇ 5 ਵਜੇ ਦੀ ਚੁਆਈ ਵੀਰ ਜੀ।
5 ਵਜੇ ਦੀ ਚਵਾਈ ਜਿਹੜੀ ਇਹਨਾਂ ਦੀ ਹੋਈ ਹੈ।
ਹਾਂਜੀ ਹਾਂਜੀ।
ਆ ਚਿਹਰੇ ਤੋਂ ਆਪਾਂ ਦੇਖ ਸਕਦੇ ਸੋਹਣੀ ਝੋਟੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਹੈ ਜੀ।
ਕਿੰਨਾ ਕੁ?
ਮੁੱਲ ਕਰਾਉਣ ਨੂੰ ਭਾਵੇਂ ਲੱਖ ਕਰਾ ਲਈਏ ਜੀ, 80,000 ਝੋਟੀ ਦੇ ਦਾਂਗੇ।
ਹਾਂਜੀ, 80,000 ਦੀ।
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ, ਛੋਟ ਟੱਪਾ ਹੋ ਜਾਊਗਾ।
ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ। ਕੋਈ ਵੀਰ ਆਣ ਕੇ ਵੇਖੇ, ਇਹਦਾ ਕੱਟਾ ਤੁਹਾਨੂੰ ਹੁਣੇ ਵਿਖਾ ਦਿੰਦੇ ਆਹ ਕੱਟਾ ਜੇ ਇਹਦਾ ਜਿਹੜਾ, ਕੋਈ ਵੀਰ ਵੇਖ ਲਿਓ ਆਪਣੇ ਹਿਸਾਬ ਨਾਲ।
ਹਾਂਜੀ।
ਤੇ ਹੁਣ ਜਿਹੜੀ ਆਹ ਜਿਹੜੀ ਮੱਝ ਹੈ, ਇਹ ਬਿਨਾਂ ਬੱਚੇ ਤੋਂ ਜੇ?
ਇਹ ਬਿਨਾਂ ਬੱਚੇ ਤੋਂ ਭਾਜੀ, ਇਹਦੇ ਕੋਲ ਵੀ 8 ਕਿਲੋ ਦੁੱਧ ਹੈ ਵੀਰ ਜੀ।
ਇਹਦੇ ਕੋਲ ਦੁੱਧ ਕਿੰਨਾ ਜੇ? ਅੱਛਾ, ਇਹਦੇ ਕੋਲ ਵੀ 8 ਲੀਟਰ ਆ।
ਹਾਂਜੀ, ਥਾਪੀ ਤੇ ਮਿਲਦੀ ਆ।
ਅੱਛਾ, ਇਸ ਤਰ੍ਹਾਂ ਹੀ ਮਿਲਦੀ
ਅਗਲੇ ਦੇ ਘਰ ਜਾ ਕੇ ਹੁਣ ਟੀਕੇ ਤੇ ਪੈ ਜੇ ਜਾਂ ਉਹ ਗੱਲ ਵੱਖਰੀ ਆ, ਸਾਡੇ ਕੋਲ ਇੱਥੇ ਥਾਪੀ ਚੋ ਕੇ ਦੇਵਾਂਗੇ ਜੀ।
ਉਹ। ਠੀਕ ਹੈ। ਤੇ ਉਸ ਤਰ੍ਹਾਂ ਇਹਦੇ ਕੋਲ ਇਹ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਈ ਨੂੰ?
ਹਾਂਜੀ ਹਾਂਜੀ। ਇਹਨੂੰ ਸੂਈ ਨੂੰ ਹੋ ਗਏ ਜੀ 2 ਮਹੀਨੇ।
2 ਕੁ ਮਹੀਨੇ ਹੋ ਗਏ ਇਹਨੂੰ।
ਹਾਂਜੀ ਹਾਂਜੀ ਹਾਂਜੀ। ਬੱਚੇ ਦੀ ਵੀਡੀਓ ਹੈਗੀ ਹੈ ਸੱਜਰ ਸੂਈ ਸਾਡੇ ਕੋਲ, ਜੇ ਕਿਸੇ ਨੇ ਲੈਣੀ ਹੋਵੇ ਲੈ।
ਠੀਕ ਹੈ ਜੀ। ਬਾਕੀ ਉਸ ਤਰ੍ਹਾਂ ਚਲੋ ਮੱਝ ਇਹ ਵੀ ਭਾਰੇ ਪੱਲੇ ਦੀ ਆ। ਮੱਝਾਂ ਚਲੋ ਸਾਰੀਆਂ ਹੀ ਭਾਰੇ ਪੱਲੇ ਦੀਆਂ, ਹਲਕੀ ਕੋਈ ਵੀ ਨਹੀਂ ਹੈ। ਕੋਈ ਵੀਰ ਆਵੇ ਇੱਥੋਂ, ਕਈ ਵਾਰੀ ਹੋਰ ਕੋਈ ਪਸੰਦ ਆ ਜਾਂਦੀ, ਬੰਦਾ ਉਹਨਾਂ 'ਚ ਕੋਈ ਵੇਖ ਲੈਂਦਾ ਵਾ।
ਇੱਕ ਵਾਰੀ ਫੇਰ ਤੋਰ ਲੈ ਜਾਓ ਇੱਧਰ ਨੂੰ। ਨਿੱਗਰ ਆ ਮੱਝ ਇਹ ਵੀ। ਕੱਦ ਵਜਨ ਵਾਲੀਆਂ ਮੱਝਾਂ ਸਾਰੀਆਂ ਹੀ। ਲੈ ਜਾਓ। ਇਹ ਤਾਂ ਬਿਲਕੁਲ ਜਦੋਂ ਤਾਜ਼ੀ ਸੂਈ ਹੋਊਗੀ ਉਦੋਂ ਦੁੱਧ ਇਹਨੇ ਚੰਗਾ ਕੱਢਿਆ ਹੋਣਾ ਵਾ।
ਹਾਂਜੀ ਹਾਂਜੀ ਵੀਰ ਜੀ, 12 ਕਿਲੋ ਚੱਲਦੀ ਰਹੀ ਹੈ ਜੀ।
12 ਲੀਟਰ ਦੁੱਧ ਜਿਹੜਾ ਉਦੋਂ ਕਹਿੰਦੇ ਵੀ ਕੱਢਦੀ ਰਹੀ ਆ।
ਬਾਕੀ ਬੱਚੇ ਮਰਦੇ ਆ, ਫਰਕ ਪੈ ਜਾਂਦਾ ਭਾਜੀ।
ਹਾਂਜੀ ਹਾਂਜੀ, ਨਾਲੇ ਹੁਣ ਵੈਸੇ ਵੀ ਸਟਾਲੇ ਸਟੂਲੇ ਪੱਠੇ ਪੁੱਠੇ ਨਹੀਂ ਹੁੰਦੇ ਇੱਧਰਲੇ ਏਰੀਏ 'ਚ ਹੈਗੇ।
ਬਿਲਕੁਲ, ਹੁਣ ਪੱਠਾ ਦਿੱਤਾ ਵੀ ਹੈ ਨਹੀਂ ਹੈ ਜੀ, ਤੁਹਾਨੂੰ ਪਤਾ ਫਿਰ ਵੰਡ ਦੇ ਕਰਕੇ ਹੀ ਹੈ ਜੀ।
ਥਣ ਇਹਦੇ ਵੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਹੈ ਜੀ।
ਕਿੰਨਾ ਕੁ?
ਮੁੱਲ ਇਹਦਾ ਹੈਗਾ ਜੀ 75,000 ਰੁਪਇਆ ਜੀ।
75,000?
70 ਦੇ ਦਾਂਗੇ।
70,000 ਦੀ ਦੇ ਦੋਗੇ।
70,000 ਦੇ ਮਾਨਤਾਨ ਮੌਕੇ ਦੇ ਥੋੜਾ ਬਹੁਤਾ ਹੋ ਜਾਊਗਾ ਜੀ, ਬਹੁਤਾ ਜ਼ਿਆਦਾ ਨਹੀਂ ਹੋਣਾ ਜੀ।
ਚਲੋ ਬਾਕੀ ਮਾਣ ਤਾਨ ਮੌਕੇ ਤੇ ਹੋ ਜਾਊਗਾ ਹੋਰ, ਹਨਾ? ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਆਹੀ ਤਿੰਨ ਹੀ ਜਾਨਵਰ ਵੇਚਣੇ ਆਪਾਂ?
ਆਹੀ ਤਿੰਨ ਹੀ ਆ ਜੀ।
ਠੀਕ ਆ।
ਬਾਕੀ ਜੇ ਕਿਸੇ ਨੇ ਲੈਣੀ ਹੋਊ, ਆਹ ਮੀਣੀ ਮਹੀਂ ਇੱਕ।
ਅੱਛਾ।
ਇਹ 7 ਮਹੀਨਿਆਂ ਦੀ ਗੱਭਣ ਆ।
ਇਹ 7 ਮਹੀਨੇ ਦੀ ਗੱਭਣ ਆ।
ਤੇ 6 ਕਿਲੋ ਦੁੱਧ ਹੈ ਜੀ ਇਹਦਾ।
ਅੱਛਾ, ਤੋਕੜ ਗੱਭਣ ਆ ਮੀਣੀ।
ਤੋਕੜ ਗੱਭਣ ਆ।
ਸੱਜਰ ਕਿੰਨੇ ਕੁ ਦੁੱਧ ਵਾਲੀ ਹੈ?
ਇਹ 16 ਲੀਟਰ ਚੋਇਆ ਸੀ।
16 ਲੀਟਰ ਇਹਦੇ ਥੱਲੇ ਚੋਇਆ ਵਾ।
ਹਾਂਜੀ, 7 ਕਿਲੋ ਦੁੱਧ ਹੁਣ ਹੈਗਾ, 6-7 ਕਿਲੋ ਇੱਕ ਟਾਈਮ ਦਾ।
ਅੱਛਾ, ਕਿੰਨਾ ਹੋਣਾ?
ਇੱਕ ਟਾਈਮ ਦਾ 6-7 ਕਿਲੋ ਇੱਕ ਟਾਈਮ ਦਾ, ਇੱਕੋ ਟਾਈਮ ਮਿਲਦੀ, ਇੱਕੋ ਟਾਈਮ ਮਿਲਦੀ।
ਇੱਕ ਟਾਈਮ ਦਾ? ਅੱਛਾ, ਇੱਕੋ ਟਾਈਮ ਮਿਲਦੀ। ਅੱਛਾ, ਮਿਲਦੀ ਇੱਕੋ ਟਾਈਮ ਹੈ।
ਹਾਂਜੀ, ਉਹ ਕੱਟੀ ਇਹਦੀ, ਕੱਟੀ ਇਹਦੇ ਮਗਰ
ਠੀਕ। ਇਹਦੇ ਮਗਰ ਕੱਟੀ ਵੀ ਹੈਗੀ? ਕੱਟੀ ਦੇ ਦੇਣੀ ਨਾਲ ਕਿ ਨਹੀਂ?
ਦੇ ਦਾਂਗੇ ਜੀ, ਜੇ ਕੋਈ ਛੱਡ ਕੇ ਜਾਣਾ ਉਹ ਤਾਂ ਰੱਖ ਲਾਂਗੇ।
ਅੱਛਾ ਅੱਛਾ, ਤੇ ਬਾਕੀ ਵੀ ਹੋਰ ਵੀ ਕੋਈ ਹੈਗੀਆਂ ਹਨਾ?
ਹਾਂਜੀ
ਚਲੋ ਬਾਕੀ ਇਹ ਆ ਕਿ ਆਪਾਂ ਮਾਲ ਹੌਲਾ ਕਰਨਾ ਵਾ, ਜਿਹੜੀ ਵੀ ਕਿਸੇ ਨੂੰ ਚੰਗੀ ਲੱਗਦੀ ਆ ਉਹ ਕੋਈ ਵੇਖ ਲੇ ਹਨਾ।
ਹਾਂਜੀ ਹਾਂਜੀ, ਬਾਕੀ ਇਹ ਘਰ ਦਾ ਹੀ ਮਾਲ ਜੀ, ਮਾਲ ਹੌਲਾ ਕਰ। ਹਾਂਜੀ ਹਾਂਜੀ ਹਾਂਜੀ
ਠੀਕ ਹੈ, ਇਹਦਾ ਆਪੇ ਚਲੋ ਕੋਈ ਵੀਰ ਫੋਨ ਤੇ ਪੁੱਛ ਲੇ। ਇਹ ਵੀ ਵੱਡੀ ਪੂਰੀ ਇਹਦੇ ਜਿੱਡੀ ਆਉਂਦੀ ਹੈ ਇਹ ਵੀ।
ਹਾਂਜੀ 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 ਹਾਂਜੀ। ਇਹ 7 ਮਹੀਨਿਆਂ ਤੋਂ ਪੂਰੀ ਆ, ਡਾਕਟਰ ਆਪਣਾ ਲੈ ਕੇ ਆਉਣ ਨਾਲ।
ਤੇ ਹੋਰ ਵੀ ਹਾਂਜੀ, ਹੋਰ ਵੀ ਗੱਭਣ ਹੈਗੀ ਕੋਈ ਵੇਚਣ ਵਾਲੀ ਕਿ ਨਹੀਂ?
ਹਾਂਜੀ, ਨਹੀਂ ਨਹੀਂ, ਹੋਰ ਨਹੀਂ, ਆ ਦੋਵੇਂ।
ਬਾਕੀ ਉਹ ਚਲੋ ਰੱਖ ਲੈਣੀ ਆ, ਚਾਰ ਆ ਜਿਹੜੀਆਂ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ ਤੇ ਆਪਣੀ ਸਮਝਣਾ ਵੇਖ ਚਾਖ ਕੇ ਚੈੱਕ ਪਾਸ ਕਰਵਾ ਕੇ ਤਸੱਲੀ ਕਰਕੇ ਖੜੋ ਜੀ।